ਮੈਂ ਐਸਐਸਐਲ ਰਿਐਲਟੀ ਤੋਂ, ਸਾਡਾ ਹੈੱਡ ਆਫਿਸ ਸੈਕਟਰ 67 ਮੋਹਾਲੀ 'ਚ ਹੈਗਾ ਹੈ। ਧੋਲੇਰਾ, ਗੁਜਰਾਤ। ਧੋਲੇਰਾ।
ਇਹ ਮੈਡਮ ਜੀ, ਜਿਹੜੀ ਇਹ ਗੁਜਰਾਤ ਦੇ ਵਿੱਚ ਜਿੱਦਾਂ ਮਤਲਬ ਉਹਦੀ ਜਿਹੜੀ ਗਵਰਨਮੈਂਟ ਅਪਰੂਵਡ ਜਿਹੜੀਆਂ ਕਲੋਨੀਆਂ, ਬੇਸਿਕਲੀ ਮਤਲਬ ਇਹ ਬਾਈਪਾਸ ਤੇ ਹੀ ਆ ਜਾਂ ਮਤਲਬ ਅੰਦਰ ਵੀ ਹੁੰਦੀਆਂ?
ਸਰ, ਇਸ ਟਾਈਮ ਧੋਲੇਰਾ ਐਂਟਰ ਕਰਨ ਵਾਸਤੇ ਅਹਿਮਦਾਬਾਦ ਤੋਂ ਪਿਪਲੀ ਫੇਟਰਾ ਤੇ ਧਾਂਧੁਕਾ ਤੋਂ ਰੋਜਕਾ ਸਟੇਟ ਹਾਈਵੇ ਜਾ ਰਿਹਾ ਹੈ, ਜਿਹੜਾ 80 ਫੁੱਟ ਚੌੜਾ ਹੈ। ਆਲਰੇਡੀ ਦੇਖੋ, ਦੁਨੀਆ ਤਾਂ ਵਸਦੀ ਪਈ ਹੈ, ਹਨਾ, ਛੋਟੇ ਛੋਟੇ ਕਸਬੇ ਹਰ ਜਗ੍ਹਾ। ਇਹ ਵੀ 109 ਪਿੰਡ ਹੈ, ਹਨਾ, ਉਹਦੇ ਵਿੱਚੋਂ 22 ਪਿੰਡਾਂ ਨੂੰ ਸ਼ਾਰਟਲਿਸਟ ਕਰਕੇ ਸਮਾਰਟ ਸਿਟੀ ਬਣ ਰਹੀ ਹੈ। ਬਟ ਸਮਾਰਟ ਸਿਟੀ ਵਿੱਚ ਅੰਦਰ ਐਂਟਰ ਕਰਨ ਵਾਸਤੇ ਜਿਹੜਾ ਰਾਹ ਹੈ, ਇਸ ਟਾਈਮ ਸਟੇਟ ਹਾਈਵੇ ਹੀ ਹੈ। ਉਹ ਸਟੇਟ ਹਾਈਵੇ ਤੇ ਉੱਤੇ ਮੇਰਾ ਪ੍ਰੋਜੈਕਟ ਹੈ। ਮੈਂ ਬਿਲਕੁਲ ਬਾਉਂਡਰੀ ਤੇ ਹਾਂ। ਮੈਨੂੰ ਅੰਦਰ ਐਂਟਰ ਕਰਨ ਵਾਸਤੇ ਸਿਰਫ 8 ਮਿੰਟ ਦੀ ਦੇਰੀ ਤੇ ਹੈ, ਮੈਂ ਜ਼ਿਆਦਾ ਦੂਰ ਨਹੀਂ। ਤੇ ਮੇਰੇ ਲਾਗੇ ਦਾਗੇ 30 ਕਿਲੋਮੀਟਰ ਦੇ ਅੰਦਰ ਅੰਦਰ ਰੇਡੀਅਸ ਤੇ ਨਾ ਹੀ ਕੋਈ ਕਮਰਸ਼ੀਅਲ, ਨਾ ਹੀ ਕੋਈ ਇੰਡਸਟਰੀਅਲ ਐਦਾਂ ਦੀ ਕੋਈ ਡਿਵੈਲਪਮੈਂਟ ਲੈ ਕੇ ਆ ਇੰਡੀਆ ਕੰਮ ਕਰਦੀ ਹੈ। ਹਾਂਜੀ, ਤੇ ਸਾਡੇ ਜਿਹੜੇ ਪ੍ਰੋਜੈਕਟਸ ਹੈ, ਧੋਲੇਰਾ ਤਾਂ ਸਾਡਾ ਜਿਹੜਾ ਹੈਗਾ ਹੀ ਹੈ, ਹਾਈਲਾਈਟ ਦੇ ਵਿੱਚ ਹੈ। ਸਾਡੇ project north of Goa, Sindhudurg district 'ਚ, ਮਹਾਰਾਸ਼ਟਰ 'ਚ ਵੀ ਹੈਗੇ ਹੈ। ਸਾਡਾ ਪ੍ਰੋਜੈਕਟ ਅਯੋਧਿਆ 'ਚ ਵੀ ਆ ਰਿਹਾ, ਸਾਡਾ ਪ੍ਰੋਜੈਕਟ ਨੋਇਡਾ 'ਚ ਵੀ ਆ ਰਿਹਾ ਤੇ ਸਾਡਾ ਪ੍ਰੋਜੈਕਟ ਹਿਮਾਚਲ 'ਚ ਵੀ ਹੈਗੇ।
ਤੇ ਸ਼ਾਪਿੰਗ ਕੰਪਲੈਕਸ ਜਿੱਦਾਂ ਮਤਲਬ ਉਹਨਾਂ ਲਈ ਵੀ ਕੋਈ ਪਲਾਟ ਹੈਗੇ ਕਿ ਜਾਂ ਇੰਡਸਟਰੀਅਲ ਪਲਾਟ?
ਸਰ, ਕਮਰਸ਼ੀਅਲ ਵੀ ਹੈ। ਮੈਂ commercial plus residential plus industrial plotting ਲੈ ਕੇ ਆ।
ਠੀਕ ਹੈ ਜੀ। ਤੁਹਾਡਾ ਕਿੱਦਾਂ ਸੰਪਰਕ ਕੀਤਾ ਜਾ ਸਕਦਾ?
ਸਰ, ਦਸ਼ਮੇਸ਼ ਜੀ ਨੂੰ ਡਾਇਰੈਕਟ ਮਿਲੋ।
ਰੀਵਾ ਕਿੰਗਰ ਜੀ।
ਅੱਜ ਤੁਸੀਂ ਐਕਸਪੋ ਤੇ ਆਏ, ਕਿੱਦਾਂ ਦਾ ਲੱਗਿਆ?
ਸਰ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਪਿਛਲੇ ਤੁਸੀਂ ਵੀਡੀਓ 'ਚ ਵੇਖਿਆ ਹੋਏਗਾ, ਦਸ਼ਮੇਸ਼ ਪ੍ਰਾਪਰਟੀ 'ਚ ਗਈ ਸੀਗੀ। ਉੱਥੇ ਭਾਜੀ ਦੇ ਬੇਟੇ ਨਾਲ ਗੱਲ ਹੋਈ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਤੁਸੀਂ ਪ੍ਰਾਪਰਟੀ ਐਕਸਪੋ ਦੇ ਵਿੱਚ ਜਾਣਾ, ਤੇ ਬਹੁਤ ਵਧੀਆ ਇਹਨਾਂ ਨੇ ਸਰਵਿਸ ਪ੍ਰੋਵਾਈਡ ਕੀਤੀ ਆ, ਬਹੁਤ ਵਧੀਆ। ਤੇ ਅੱਜ ਮੈਂ ਭਾਜੀ ਨੂੰ ਆਪਣਾ ਚੈੱਕ ਦੇ ਕੇ ਜਾ ਰਹੀ ਹਾਂ, ਠੀਕ ਹੈ, ਤੇ ਆਪਣਾ ਸਰਵੇ ਹੁੰਦਾ, ਠੀਕ ਹੈ, ਤੇ ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆਇਆ। ਅੱਗੇ ਵੀ ਮੈਂਨੇ ਸੋਚਿਆ ਹੋਇਆ ਵੀ ਆਪਣੀ ਇਨਵੈਸਟਮੈਂਟ ਜੋ ਵੀ ਕਰਨੀ ਹੈ, ਜੋ ਵੀ ਪਲਾਨ ਕਰਨਾ, ਭਾਜੀ ਦੀ ਸਲਾਹ ਤੋਂ ਬਗੈਰ ਮੈंने ਕੁਛ ਵੀ ਨਹੀਂ ਕਰਨਾ ਹੈਗਾ। ਬਹੁਤ ਵਧੀਆ ਲੱਗਿਆ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦਾ?
ਦਸ਼ਮੇਸ਼ ਪ੍ਰਾਪਰਟੀ ਵੱਲੋਂ ਇੱਕ ਐਕਸਪੋ ਐਸਐਸ ਰਿਐਲਟੀ ਨਾਲ ਲਾ ਕੇ ਧੋਲੇਰਾ ਦਾ ਕੀਤਾ ਗਿਆ, ਜਿਹਦੇ ਵਿੱਚ ਕੱਲ੍ਹ ਸਾਡੇ ਆਫਿਸ ਦੇ ਵਿੱਚ ਟੰਡਨ ਜੀ ਆਏ ਸੀ ਤੇ ਸਾਨੂੰ ਇਨਵੈਸਟਮੈਂਟ ਬਾਰੇ ਪੁੱਛਿਆ। ਕਹਿੰਦੇ ਮੇਰੇ ਕੋਲ ਪੈਸੇ ਬਹੁਤ ਘੱਟ ਹੈ। ਸੀਗਾ ਜੀ, ਹੈਗੇ ਤਾਂ ਹੈ ਨਾ, ਘੱਟ ਹੈ ਵੱਧ ਹੈ ਕੋਈ ਗੱਲ ਨਹੀਂ। ਤੇ ਇਹਨਾਂ ਨੇ ਅੱਜ ਇਨਵੈਸਟਮੈਂਟ ਜਿਹੜੀ ਹੈ ਉਹ ਧੋਲੇਰਾ ਦੇ ਵਿੱਚ ਕਰ ਲਈ ਤੇ ਇਹਨਾਂ ਨੂੰ ਕਾਂਗਰੇਟਸ, ਪਰਮਾਤਮਾ ਕਰੇ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੋਫਿਟੇਬਲ ਹੋਵੇ। ਇਹਨਾਂ ਨੇ ਆਪਣੀ ਛੋਟੀ ਜਿਹੀ ਉਮਰ 'ਚ ਅੱਜ ਰੀਅਲ ਏਸਟੇਟ ਵਿੱਚ ਇਨਵੈਸਟਮੈਂਟ ਕਰਨ ਲਈ ਸੋਚਿਆ ਤੇ ਇਹਨਾਂ ਦੀ ਸੋਚ ਜਿਹੜੀ ਹੈ ਉਹ ਬਹੁਤ ਅੱਗੇ ਹੈ। ਇਸ ਕਰਕੇ ਇਹ ਰੀਅਲ ਏਸਟੇਟ ਦੇ ਵਿੱਚ ਅੱਜ ਤੋਂ ਹੀ ਆ ਗਏ। ਜਿਹੜਾ ਬੱਚਾ ਆਪਣੀ ਸਟਾਰਟਿੰਗ ਜਿਹੜੀ ਲਾਈਫ ਹੈ ਉਹ ਰੀਅਲ ਏਸਟੇਟ ਤੋਂ ਕਰਦਾ ਤੇ ਉਹ ਬਹੁਤ ਜ਼ਿਆਦਾ ਉੱਪਰ ਚਲੇ ਜਾਂਦਾ, ਕਿਉਂਕਿ ਇਹ ਤਾਂ ਸਮੁੰਦਰ ਹੈ। ਸਮੁੰਦਰ ਦੇ ਵਿੱਚ ਆ ਕੇ ਤੁਸੀਂ ਕੁਛ ਵੀ ਲੈ ਸਕਦੇ ਹੋ। ਹੋ ਸਕਦਾ ਕੱਲ੍ਹ ਨੂੰ ਸਿੱਪੀ ਮਿਲ ਜੇ, ਮੋਤੀ ਮਿਲ ਜੇ, ਕੁਛ ਵੀ ਮਿਲ ਸਕਦਾ ਇਹਦੇ 'ਚ। ਹੋ ਸਕਦਾ ਅੱਜ ਇਹਨਾਂ ਨੇ ਜੋ 25 ਲੱਖ ਰੁਪਏ ਦੀ ਇਨਵੈਸਟਮੈਂਟ ਕੀਤੀ ਹੈ, ਕੱਲ੍ਹ ਨੂੰ ਇਹ ਕਰੋੜ ਰੁਪਏ ਹੋ ਕੇ ਵਾਪਸ ਆਵੇ।
ਇਹ ਵੀ ਬਸ ਮੈਨੂੰ ਭਾਜੀ ਦੀ ਗਾਈਡੈਂਸ ਸੀਗੀ, ਦਸ਼ਮੇਸ਼ ਪ੍ਰਾਪਰਟੀ ਭਾਜੀ ਨੂੰ ਮਿਲੀ ਮੈਂ ਉੱਥੇ, ਇਹਨਾਂ ਦੀ ਗਾਈਡੈਂਸ ਸੀਗੀ। ਇਹਨਾਂ ਨੇ ਕਿਹਾ, ਪੁੱਤ ਤੇਰੇ ਕੋਲ ਹੈਗੇ ਤਾਂ ਹੈ ਨਾ, ਤੈਨੂੰ ਮੈਂ ਲੈ ਕੇ ਚੱਲਦਾ। ਤਾਂ ਅੱਜ ਉਹ ਮੈਨੂੰ ਪ੍ਰਾਪਰਟੀ ਐਕਸਪੋ ਦੇ ਵਿੱਚ ਲੈ ਕੇ ਆਏ।
ਸੋ ਇਸ ਕਰਕੇ ਦਸ਼ਮੇਸ਼ ਪ੍ਰਾਪਰਟੀ ਟਾਈਮ ਟੂ ਟਾਈਮ ਲੁਧਿਆਣਾ ਨਿਵਾਸੀਆਂ ਲਈ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਜੈਕਟ ਲੈ ਕੇ ਆਉਂਦਾ ਹੈ ਤੇ ਅੱਜ ਜਿਹੜਾ ਇਹ ਪ੍ਰੋਜੈਕਟ ਲੈ ਕੇ ਆਇਆ, ਇਹਦੇ ਵਿੱਚ ਅੱਜ ਲੁਧਿਆਣਾ ਵਾਸੀਆਂ ਨੇ ਬਹੁਤ ਖੁੱਲ੍ਹ ਕੇ ਇਨਵੈਸਟਮੈਂਟ ਕੀਤੀ ਹੈ। ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਅਸੀਂ ਪ੍ਰੋਜੈਕਟ ਲੈ ਕੇ ਆਈਏ, ਉਹ ਸਾਫ਼, ਨੀਟ, ਕਲੀਨ ਤੇ ਬਹੁਤ ਵਧੀਆ ਹੋਵੇ ਤੇ ਅਪਰੂਵਡ ਹੋਵੇ। ਇਹ ਅਪਰੂਵਡ ਪ੍ਰੋਜੈਕਟ ਹੈ। 9814064456 ਮੇਰਾ ਨੰਬਰ ਹੈ ਜੀ। ਕਿਸੇ ਨੂੰ ਵੀ ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਜਦੋਂ ਮਰਜ਼ੀ ਕਾਲ ਕਰ ਸਕਦਾ ਜੀ। Thank you ਜੀ।
ਸਰ, ਇੱਕ ਤਾਂ ਜਿਹੜਾ ਤੁਸੀਂ ਪ੍ਰੋਜੈਕਟ ਅੱਜ ਲੈ ਕੇ ਆਏ ਹੋ, ਮਤਲਬ ਬੇਸਿਕ ਇਨਫਰਾਸਟ੍ਰਕਚਰ ਦੇ ਹਿਸਾਬ ਨਾਲ ਦੇਖੀਏ ਤੇ ਕੰਪਨੀ ਕੀ ਡ੍ਰੀਮ ਪ੍ਰੋਜੈਕਟ ਲੈ, ਜਿੱਦਾਂ ਇਹਦਾ ਨਾਮ ਤੋਂ ਸਾਰਥਕਤਾ ਹੋ ਰਹੀ ਹੈ ਕਿ ਧੋਲੇਰਾ ਡ੍ਰੀਮ, ਇਹ ਮਤਲਬ ਕਿੱਦਾਂ ਡ੍ਰੀਮ ਲੋਕਾਂ ਦਾ ਬਣ ਸਕਦਾ?
ਧੋਲੇਰਾ ਡ੍ਰੀਮ ਇੱਦਾਂ ਬਣ ਸਕਦਾ ਜੀ, ਇਹ ਪਹਿਲੀ ਸਿਟੀ ਹੈ ਆਫਟਰ ਚੰਡੀਗੜ੍ਹ ਜਿਹੜੀ ਸਕ੍ਰੈਚ ਤੋਂ ਡਿਵੈਲਪ ਹੋ ਰਹੀ ਹੈ। ਆਫਟਰ ਅ ਲੌਂਗ ਟਾਈਮ ਕੋਈ ਇਹੋ ਜਿਹੀ ਚੀਜ਼ ਆਈ ਹੈ ਜਿਹਦੇ ਵਿੱਚ ਲੋਕੀ ਇਨਵੈਸਟਮੈਂਟ ਕਰਨ ਨੂੰ ਤਿਆਰ ਨੇ, ਸਪੈਸ਼ਲੀ ਇੰਡਸਟਰੀ ਨੂੰ ਲੈ ਕੇ। It is ਬਹੁਤ ਵੱਡਾ ਸਟੈਪ ਅਪ ਹੈ ਜੀ ਗਵਰਨਮੈਂਟ ਦਾ, ਜਿਹੜੀ ਇੱਕ ਇੰਨੀ ਵਾਸਟ ਇਨਫਰਾਸਟਰਕਚਰ ਨਾਲ ਇੱਕ ਇੰਡਸਟਰੀਅਲ ਸਿਟੀ ਬਣਾਉਣ ਦਾ ਡ੍ਰੀਮ ਸੀਗਾ ਜੀ। ਉਹ ਇੰਡੀਆ ਨੂੰ ਚਾਹੀਦਾ ਸੀ। ਕਿਤੇ ਨਾ ਕਿਤੇ ਆਪਾਂ we are the highest exporter of raw material ਤੇ ਆਪਾਂ ਡਿਵੈਲਪਰ, ਆਪਾਂ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਆਪਣਾ ਡਿਵੈਲਪ ਕਰਦੇ ਹਾਂ ਜੀ। ਤੇ ਉਸ ਚੀਜ਼ ਨੂੰ ਇੱਕ ਸਟੇਸ਼ਨ ਜ਼ਰੂਰ ਚਾਹੀਦਾ ਸੀਗਾ ਕਿ ਇੰਡੀਆ ਨੂੰ ਰੈਕਗਨਾਈਜ਼ ਕੀਤਾ ਜਾਵੇ as a global builder. ਸੋ ਅਸੀਂ ਉਸ ਦੇ ਓਪਰਚੁਨਿਟੀ ਲੈ ਕੇ ਆਏ ਜਦੋਂ ਸਰਕਾਰ ਨੇ ਪਲਾਨ ਕੀਤਾ ਸੀਗਾ ਜੀ। ਧੋਲੇਰਾ ਪ੍ਰੋਜੈਕਟ ਹੈ ਜੀ ਗੁਜਰਾਤ ਦੇ ਵਿੱਚ। ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜੀ, 90% ਇੰਡਸਟਰੀਅਲ ਪ੍ਰੋਜੈਕਟ ਹੈ, ਜਿਹਦੇ ਵਿੱਚ ਤੁਹਾਨੂੰ ਹਰ ਇੱਕ ਵੱਡੀ ਤੋਂ ਵੱਡੀ ਕੰਪਨੀ ਜਦੋਂ ਮਰਜ਼ੀ ਸਰਚ ਕਰ ਲਿਓ ਜੀ, ਈਵਨ ਟਾਟਾ, ਅਡਾਨੀ ਜੀ, Reliance, everyone has invested in it. ਸੋ ਇਸ ਜਗ੍ਹਾ ਦੇ ਮਾਇਨੇ ਬਹੁਤ ਉੱਚੇ ਨੇ।
ਤੇ ਆਉਣ ਵਾਲੇ ਸਮੇਂ 'ਚ ਇਹਦੀ ਕੀ ਕਿੱਦਾਂ ਮਤਲਬ ਗਰੋਥ ਦਾ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇੱਕ ਜੇ ਇੰਡਸਟਰੀਅਲ ਪੁਆਇੰਟ ਆਫ View ਨਾਲ ਦੇਖਿਆ ਜਾਵੇ ਤਾਂ ਜੀ ਬਹੁਤ ਵੱਡਾ ਸਟੈਪ ਅਪ ਹੈ।
ਜਿੱਥੇ ਤੁਹਾਡਾ ਸਭ ਤੋਂ ਜ਼ਿਆਦਾ ਇਨਫਰਾਸਟਰਕਚਰ ਆ ਰਿਹਾ। ਪਲੱਸ ਇਹ ਥੋੜ੍ਹੀ ਫਿਊਚਰਿਸਟਿਕ ਸਿਟੀ ਬਣਾਈ ਜਾ ਰਹੀ ਹੈ ਜੀ ਇੰਡਸਟਰੀ ਨੂੰ ਲੈ ਕੇ, ਜਿੱਥੇ ਤੁਹਾਨੂੰ ਵਰਲਡ ਦਾ ਫਾਈਨੈਸਟ ਇਨਫਰਾਸਟਰਕਚਰ ਮਿਲੂਗਾ ਇੰਡਸਟਰੀ ਨੂੰ ਲੈ ਕੇ। ਦੂਸਰਾ ਜੀ, ਇਹਦੇ ਵਿੱਚ ਇੰਡੀਆ ਦਾ ਸਭ ਤੋਂ ਵੱਡਾ ਕਾਰਗੋ ਏਅਰਪੋਰਟ ਆ ਰਿਹਾ, ਇੰਡੀਆ ਦਾ ਸਭ ਤੋਂ ਵੱਡਾ ਕਾਰਗੋ ਪੋਰਟ ਆ ਰਿਹਾ, ਜਿਹਦੇ ਲਈ ਤੁਹਾਨੂੰ ਟਰੇਡ ਦੇ ਵਿੱਚ ਬਹੁਤ ਬਚਤ ਹੋਊਗੀ। ਪਲੱਸ ਇਹ DMC Bharatmala ਦਾ ਜਿਹੜਾ ਪਾਰਟ ਆ ਕੋਰੀਡੋਰ, ਇਹ ਉਹਦੇ ਵਿੱਚ ਬਿਲਕੁਲ ਇਹਦੇ ਸੈਂਟਰ 'ਚੋਂ ਲੰਘ ਰਿਹਾ, ਜਿਹਦੇ ਕਰਕੇ ਇੰਡਸਟਰੀਲਾਈਜੇਸ਼ਨ ਇੱਕ ਟਰੇਡ ਇਹੋ ਜਿਹਾ ਪਾਰਟ ਹੁੰਦਾ ਜਿਹੜਾ ਕਿ ਤੁਹਾਨੂੰ ਕਿਤੇ ਨਾ ਕਿਤੇ ਡਿਫੀਕਲਟੀ ਕਰਦਾ ਹੈ, ਉਹ ਬਹੁਤ ਈਜ਼ੀ ਹੋ ਜਾਊਗਾ।
ਜੇ ਅਸੀਂ ਇਸ ਮਤਲਬ ਪ੍ਰੋਜੈਕਟ ਦੀ ਗੱਲ ਕਰੀਏ ਤੇ ਕੋਸਟ ਵਾਈਜ਼ ਕੀ ਪ੍ਰੋਡਕਟ ਮਤਲਬ ਠੀਕ ਹੈ ਇਹਦੇ ਰੇਟ?
ਇਹ ਜੀ ਇਸ ਟਾਈਮ 'ਤੇ ਬਹੁਤ ਇਕਨੋਮਿਕ ਹੈ। ਜਿਹੜਾ ਬੰਦਾ ਸੋਚਦਾ ਸੀਗਾ ਕਿ ਯਾਰ ਮੈਂ ਰੀਅਲ ਐਸਟੇਟ ਦੇ ਵਿੱਚ ਅੱਜ ਕੱਲ੍ਹ ਨਹੀਂ ਇਨਵੈਸਟ ਕਰ ਪਾ ਰਿਹਾ ਕਿਉਂਕਿ ਪ੍ਰਾਈਸ ਇੰਨੇ ਵੱਧ ਚੁੱਕੇ ਨੇ ਮਾਰਕੀਟ ਦੇ ਵਿੱਚ, ਉਹਨਾਂ ਲਈ ਇਹ ਬਹੁਤ ਵਧੀਆ ਓਪਰਚੁਨਿਟੀ ਹੈ, ਕਿਉਂਕਿ ਜਦੋਂ ਕੋਈ ਚੀਜ਼ ਬਣਦੀ ਹੁੰਦੀ ਹੈ ਜੀ, ਉਹਦੇ ਵਿੱਚ ਇਨਵੈਸਟ ਕਰਨਾ ਉਦੋਂ ਕੋਸਟ ਬਹੁਤ ਇਫੈਕਟਿਵ ਪੈਂਦੀ ਹੈ। ਮੈਂ ਕਹਿੰਦਾ ਜੀ, ਜਿਹੜਾ ਜਿਹੜਾ ਬੰਦਾ ਅੱਜ ਕੱਲ੍ਹ ਗੋਲਡ ਲੈਣ ਦੀ ਵੀ ਸੋਚ ਰਿਹਾ, ਜੇ ਉਹ ਸਾਡੇ ਪ੍ਰੋਜੈਕਟ ਦੇ ਵਿੱਚ ਇੱਕ ਐਸੈਟ ਦੇ ਵਿੱਚ ਇਨਵੈਸਟ ਕਰ ਲੇ, ਤਾਂ ਉਹਨੇ ਹੀ ਬਜਟ ਦੇ ਵਿੱਚ ਉਹ ਸ਼ਾਇਦ ਕਿਤੇ ਨਾ ਕਿਤੇ ਸਾਡੇ ਤੋਂ ਜ਼ਿਆਦਾ ਅਰਨ ਕਰ ਜਾਏਗਾ।
ਜੇ ਅਸੀਂ ਇਸ ਪ੍ਰੋਜੈਕਟ ਦੀ ਗੱਲ ਕਰੀਏ, ਇਹ ਪ੍ਰੋਜੈਕਟ ਕਦੋਂ ਸ਼ੁਰੂ ਹੋਇਆ ਤੇ ਕਦੋਂ ਇਹ ਖਤਮ ਹੋਣ ਜਾ ਰਿਹਾ?
ਦੇਖੋ ਜੀ, ਜਿਹੜਾ ਅਸੀਂ ਅੱਜ ਪ੍ਰੋਜੈਕਟ ਲੈ ਕੇ ਆਏ ਹਾਂ ਜੀ, ਦੁਲੇਰਾ ਦਾ ਪ੍ਰੋਜੈਕਟ ਜੀ 2012 ਦਾ ਸ਼ੁਰੂ ਹੋਇਆ ਪਿਆ ਜੀ, ਅਤੇ ਇਹਦੇ ਜਿਹੜੇ ਪਲਾਨਿੰਗ ਹੈ ਸਰਕਾਰ ਦੀ, ਉਹ ਜਾਂਦੀ ਹੈ 2030 ਤੱਕ, ਜਿਹੜਾ ਕਿ ਹਾਲੇ ਪੁਸ਼ਟੀ ਜਿੰਨੀ ਕੀਤੀ ਜਾ ਸਕਦੀ ਹੈ। ਦੂਜਾ ਜਦੋਂ ਜਿਹੜੇ ਮੇਰੇ ਪ੍ਰੋਜੈਕਟ ਦੀ ਗੱਲ ਆ ਜੀ, ਉਹ ਅੱਜ ਪ੍ਰੀ ਲਾਂਚ 'ਤੇ ਹੈ ਜੀ, ਤੁਹਾਨੂੰ ਵੱਧ ਤੋਂ ਵੱਧ 2 ਸਾਲ ਦੇ ਵਿੱਚ ਅਸੀਂ ਡਿਲੀਵਰ ਕਰ ਦਾਂਗੇ।
ਠੀਕ। ਤੇ ਇਹ ਜਿਹੜਾ ਪ੍ਰੋਜੈਕਟ ਹੈ ਤੁਹਾਡਾ, ਇਹਦੇ ਵਿੱਚ ਕਿੰਨੇ ਕੁ ਪਲਾਟ ਮਤਲਬ ਹੈਗੇ ਆ, ਕਿੰਨੇ ਪਿੰਡ ਦੀਆਂ ਜਿਹੜੀਆਂ ਜ਼ਮੀਨਾਂ ਤੁਸੀਂ ਅਕਾਇਰ ਕੀਤੀਆਂ ਤੇ ਕਿੱਦਾਂ ਪਲਾਨਿੰਗ ਕੀਤੀ ਕਿ ਮਤਲਬ ਇਹ ਪ੍ਰੋਜੈਕਟ ਫਿਊਚਰਿਸਟਿਕ ਬਣ ਸਕਦਾ?
ਦੇਖੋ ਜੀ, ਉੱਦਾਂ ਦੁਲੇਰਾ ਦੀ ਗੱਲ ਕਰੀਏ ਤਾਂ ਜੀ ਉਹ 22 ਪਿੰਡਾਂ ਦਾ ਇੱਕ ਪ੍ਰੋਜੈਕਟ ਹੈ ਸਰਕਾਰ ਦਾ। ਜਿਹੜਾ ਸਾਡਾ ਪ੍ਰੋਜੈਕਟ ਹੈ ਜੀ, ਉਹ ਬਹੁਤ ਛੋਟਾ ਜਿਹਾ, ਉਹਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਉਂਦਾ ਜੀ। ਉਹ ਸਿਰਫ 32 ਏਕੜ ਦਾ ਪ੍ਰੋਜੈਕਟ ਹੈ, ਜਿਹੜਾ ਕਿ ਇਸ ਟਾਈਮ 'ਤੇ ਸਾਰਾ ਕੁਛ ਹੀ ਅਵੇਲੇਬਲ ਹੈ। ਜਦੋਂ ਤੁਸੀਂ ਚਾਹੋ ਸਾਡੇ ਕੋਲ ਜਦੋਂ ਮਰਜ਼ੀ ਆ ਜਾਓ, ਅਸੀਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰ ਸਕਦੇ ਹਾਂ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਮਤਲਬ ਤੁਸੀਂ ਜਿੱਦਾਂ ਹੁਣ ਇੱਥੇ ਲੁਧਿਆਣੇ 'ਚ ਐਗਜੀਬਿਸ਼ਨਾਂ ਲਾਈਆਂ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਮਤਲਬ ਤੁਸੀਂ ਐਗਜੀਬਿਸ਼ਨਾਂ ਲਾਉਣ ਜਾ ਰਹੇ ਹੋ?
ਹਾਲੇ ਜੀ ਅਸੀਂ ਪਲਾਨ ਕਰ ਰਹੇ ਹਾਂ। ਸਾਨੂੰ ਲੁਧਿਆਣਾ ਤੋਂ ਇੰਨਾ ਵੱਡਾ ਵਧੀਆ ਰਿਸਪੋਂਸ ਮਿਲਿਆ, 28 ਤਰੀਕ ਅਸੀਂ ਫਸਟ ਟਰਾਇਲ ਕੀਤਾ ਸੀਗਾ ਜੀ, ਕਿ ਸਾਨੂੰ ਬੈਕ ਟੂ ਬੈਕ ਦੂਸਰਾ ਲਾਉਣਾ ਪਿਆ। ਲੁਧਿਆਣਾ ਇੰਡਸਟਰੀਅਲ ਹੱਬ ਹੈ ਜੀ, ਇਹ ਗੜ੍ਹ ਹੈ ਇੰਡਸਟਰੀ ਦਾ। ਇੱਥੇ ਲੋਕਾਂ ਨੂੰ ਇੰਡਸਟਰੀ ਸਮਝਾਉਣਾ ਬਹੁਤ ਈਜ਼ੀ ਹੈ ਜੀ, ਕਿਉਂਕਿ ਜਿਹੜਾ ਬੰਦਾ ਇੱਥੇ ਓਪਰਚੁਨਿਟੀਜ਼ ਭਾਲਦਾ, ਉਹਨੂੰ ਅੱਜ ਕੱਲ੍ਹ ਦੇ ਰੀਅਲ ਐਸਟੇਟ ਦੇ ਮਾਰਕੀਟ ਦੇ ਵਿੱਚ ਓਪਰਚੁਨਿਟੀ ਸਿਰਫ ਇੱਕ ਲੈਂਡ ਪ੍ਰਾਈਸ ਕਰਕੇ ਨਹੀਂ ਮਿਲ ਪਾਉਂਦੀ, ਰੀਅਲ ਐਸਟੇਟ ਦੇ ਪ੍ਰਾਈਸ ਕਰਕੇ ਉਹ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਤੇ ਅਸੀਂ ਆਸੇ ਪਾਸੇ ਜਿੱਦਾਂ ਗੁਜਰਾਤ ਸਟੇਟ ਇੱਕ ਵੈਲ ਡਿਵੈਲਪ ਏਰੀਆ ਹੈਗਾ, ਜੇ ਅਸੀਂ ਉਹਨੂੰ ਮੰਨ ਕੇ ਚੱਲੀਏ ਕਿ ਇਹ ਨੈਸ਼ਨਲ ਹੱਬ ਜਾਂ ਅੰਤਰਰਾਸ਼ਟਰੀ ਲੈਵਲ 'ਤੇ ਕੀ ਫੈਸਿਲਿਟੀਆਂ ਹੈਗੀਆਂ ਇਹਦੀਆਂ?
ਜੀ, ਇਹਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਜ਼ ਨੇ। ਤੁਸੀਂ ਇੱਕ ਵਾਰੀ ਦੁਲੇਰਾ ਸਰਚ ਕਰਕੇ ਦੇਖੋ ਗੂਗਲ 'ਤੇ ਜਦੋਂ ਮਰਜ਼ੀ, ਜੋ ਜੋ ਤੁਸੀਂ ਸੋਚ ਸਕਦੇ ਹੋ, ਉਹ ਇਸ ਪ੍ਰੋਜੈਕਟ ਦੇ ਵਿੱਚ ਸਾਰਾ ਕੁਝ ਹੈਗਾ।
ਠੀਕ।